ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਸੱਤਰ, ਆਓ ਸੁਣਦੇ ਹਾਂ। ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਸਾਹਿਬ ਜੀ ਈਸ਼ਵਰ ਵਾਹਿਗੁਰੂ ਪ੍ਰਤੀ ਬੜੇ ਪਿਆਰ ਵਿੱਚ ਭਿੱਜ ਕੇ ਇਹ ਸ਼ਬਦ ਲਿਖ ਰਹੇ ਹਨ। ਕਹਿੰਦੇ ਹਨ,
ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰੈ। ਨਮਸਕਾਰ ਡੰਡਉਤ ਬੰਦਨਾ, ਅਨੇਕ ਬਾਰ ਜਾਉ ਬਾਰੈ। ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਰੈ। ਸੁਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੈ ਸਾਰੈ। ਤੂੰ ਮੇਰੀ ਓਟ ਬਲ ਬੁੱਧ ਧਨ, ਤੁਮ ਹੀ ਤੁਮੈ ਮੇਰੇ ਪਰਵਾਰੈ। ਜੋ ਤੁਮ ਕਰੋ ਸੋਈ ਭਲ ਹਮਰੈ, ਪੇਖ ਨਾਨਕ ਸੁਖ ਚਰਨਾਰੈ। ਪੇਖ ਨਾਨਕ ਸੁਖ ਚਰਨਾਰੈ।
ਅਰਥਾਤ
ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰੈ।
ਭਾਵ ਮੇਰੇ ਪ੍ਰਾਣਾਂ ਦਾ ਆਧਾਰ ਪ੍ਰਭ ਜੀ ਤੁਸੀਂ ਹੀ ਹੋ। ਮੈਂ ਤੁਹਾਡੇ ਆਸਰੇ ਹੀ ਜੀ ਰਿਹਾ ਹਾਂ।
ਨਮਸਕਾਰ ਡੰਡਉਤ ਬੰਦਨਾ, ਅਨੇਕ ਬਾਰ ਜਾਉ ਬਾਰੈ।
ਮੈਂ ਆਪ ਜੀ ਨੂੰ ਨਮਸਕਾਰ ਕਰਦਾ ਹਾਂ, ਨਤਮਸਤਕ ਹੁੰਦਾ ਹਾਂ, ਡੰਡੋਤ ਬੰਦਨਾ ਕਰਦਾ ਹਾਂ। ਵਾਰ-ਵਾਰ ਮੈਂ ਤੁਹਾਡੇ ਤੋਂ ਬਲਿਹਾਰੇ ਜਾਂਦਾ ਹਾਂ, ਵਾਰੇ-ਵਾਰੇ ਜਾਂਦਾ ਹਾਂ।
ਊਠਤ ਬੈਠਤ ਸੋਵਤ ਜਾਗਤ, ਏ ਮਨ ਤੁਝੈ ਚਿਤਾਰੈ।
ਮੇਰਾ ਹਰ ਸੁਆਸ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਤੁਹਾਨੂੰ ਹੀ ਯਾਦ ਕਰਦਾ ਹੈ। ਆਪ ਜੀ ਦੀ ਹੀ ਯਾਦ ਵਿੱਚ ਖੁੰਭਿਆ ਹੋਇਆ ਹਾਂ। ਹਰ ਵਕਤ ਤੁਹਾਡੇ ਚਰਨਾਂ ਨਾਲ ਮੇਰਾ ਮੇਲ-ਜੋਲ ਬਣਿਆ ਹੋਇਆ ਹੈ। ਹਰ ਵਕਤ ਤੁਸੀਂ ਮੇਰੀ ਸਿਮ੍ਰਿਤੀ ਯਾਦ ਵਿੱਚ ਹੋ।
ਸੁਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੈ ਸਾਰੈ।
ਸੁੱਖ ਤੇ ਦੁੱਖ ਇਹ ਮਨ ਦੀਆਂ ਅਵਸਥਾਵਾਂ ਹਨ, ਪਰ ਇਹ ਨਿਰਮੂਲ ਹਨ।
ਸਭ ਕੁਝ ਪਰਮਾਤਮਾ ਤੇਰੇ ਅੱਗੇ ਹੈ। ਤੂੰ ਜਾਣੀ ਜਾਣ ਹੈ। ਮੈਂ ਤੈਨੂੰ ਕੀ ਬਿਰਥਾ ਦੱਸਾਂ। ਤੂੰ ਅੰਤਰਜਾਮੀ ਹੈ, ਸਭ ਕੁਝ ਜਾਣਦਾ ਹੈ। ਮੈਂ ਤੇਰੇ ਅੱਗੇ ਤੇਰੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ। ਮੇਰੇ ਕੋਲ ਮੇਰਾ ਕੁਝ ਨਹੀਂ ਰਹਿ ਗਿਆ। ਮੈਂ ਸਭ ਕੁਝ ਤੇਰੇ ਅੱਗੇ ਸਮਰਪਿਤ ਕਰ ਦਿੱਤਾ ਹੈ।
ਤੂੰ ਮੇਰੀ ਓਟ ਬਲ ਬੁੱਧ ਧਨ, ਤੁਮ ਹੀ ਤੁਮੈ ਮੇਰੇ ਪਰਵਾਰੈ।
ਭਾਵ ਵਾਹਿਗੁਰੂ ਜੀ, ਤੁਸੀਂ ਹੀ ਮੇਰਾ ਆਸਰਾ ਹੋ। ਮੇਰਾ ਮਨ, ਬਲ, ਬੁੱਧ, ਧਨ ਸਭ ਕੁਝ ਤੁਹਾਡਾ ਹੈ। ਮੈਂ ਤਾਂ ਤੁਹਾਡਾ ਇੱਕ ਕਰਿੰਦਾ ਹਾਂ। ਤੁਹਾਡੇ ਹੁਕਮ ਅਨੁਸਾਰ ਮੈਂ ਚੱਲ ਰਿਹਾ ਹਾਂ। ਤੁਸੀਂ ਹੀ ਮੇਰੇ ਲਈ ਮੇਰਾ ਪਰਿਵਾਰ ਹੋ। ਮੈਂ ਤੁਹਾਡਾ ਇੱਕ ਨਿਗੂਣਾ ਜਿਹਾ ਅੰਸ਼ ਹਾਂ। ਮੈਂ ਸਾਰਾ ਕੁਝ ਆਪਣਾ ਆਪਾ ਤੁਹਾਡੇ ਅੱਗੇ ਸਮਰਪਿਤ ਕੀਤਾ ਹੋਇਆ ਹੈ। ਤੁਸੀਂ ਹੀ ਮੇਰਾ ਖਿਆਲ ਰੱਖਦੇ ਹੋ, ਮੇਰੇ ਲਈ ਸਭ ਕੁਝ ਕਰਦੇ ਹੋ, ਮੈਨੂੰ ਸੁਮੱਤ ਬਖਸ਼ਦੇ ਹੋ।
ਜੋ ਤੁਮ ਕਰੋ ਸੋਈ ਭਲ ਹਮਰੈ, ਪੇਖ ਨਾਨਕ ਸੁਖ ਚਰਨਾਰੈ, ਪੇਖ ਨਾਨਕ ਸੁਖ ਚਰਨਾਰੈ।
ਗੁਰੂ ਜੀ ਫਿਰ ਪੂਰੀ ਸ਼ਰਧਾ ਵਿੱਚ ਆ ਕੇ ਕਹਿੰਦੇ ਨੇ, ਜੋ ਵੀ ਵਾਹਿਗੁਰੂ ਜੀ, ਈਸ਼ਵਰ ਜੀ ਤੁਸੀਂ ਕਰ ਰਹੇ ਹੋ, ਉਹ ਸਭ ਮੇਰੇ ਵਾਸਤੇ, ਮੇਰੇ ਭਲੇ ਲਈ ਚੰਗਾ ਹੀ ਚੰਗਾ ਹੈ, ਕਿਉਂਕਿ ਤੁਸੀਂ ਸਭ ਦਾ ਭਲਾ ਹੀ ਕਰਦੇ ਹੋ, ਬੁਰਾ ਤੁਹਾਨੂੰ ਕਰਨਾ ਹੀ ਨਹੀਂ ਆਉਂਦਾ। ਮੈਂ ਸਭ ਪਾਸੇ ਵੇਖਦਾ ਹਾਂ, ਵਿਚਾਰਦਾ ਹਾਂ, ਸਮਝਦਾ ਹਾਂ, ਤਾਂ ਮੈਨੂੰ ਤੇਰੇ ਚਰਨਾਂ ਵਿੱਚ ਹੀ ਸੁੱਖ ਨਜ਼ਰ ਆਉਂਦਾ ਹੈ। ਤੇਰੀ ਯਾਦ ਵਿੱਚ ਰਹਿ ਕੇ ਹੀ ਮੈਂ ਸਾਰੇ ਕਰਮ ਕਰਦਾ ਹਾਂ, ਤਾਂ ਹੀ ਮੈਂ ਸਭ ਠੀਕ ਠੀਕ ਕਰਦਾ ਹਾਂ। ਤੇਰੇ ਚਰਨ ਪਵਿੱਤਰ ਹਨ, ਤੇਰੀ ਸੋਚ ਪਵਿੱਤਰ ਹੈ, ਤਾਂ ਹੀ ਮੇਰੇ ਤੋਂ ਸਭ ਕਰਮ ਸ਼ੁਭ ਸ਼ੁਭ ਹੁੰਦੇ ਹਨ।
ਸੰਗਤ ਜੀ, ਅਸੀਂ ਗੁਰੂ ਸਾਹਿਬ ਦੀ ਇਸ ਮਹਾਨ ਪ੍ਰਵਿਰਤੀ ਸ਼ਰਧਾ ਤੋਂ ਸਿੱਖਣਾ ਹੈ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਅੱਗੇ ਆਪਣਾ ਆਪ ਮਤ, ਮਨ, ਬਲ, ਬੁੱਧ ਸਭ ਕੁਝ ਅਰਪਣ ਕਰਕੇ ਇਹੀ ਸਮਝਣਾ ਹੈ ਕਿ ਇਸੇ ਵਿੱਚ ਮੈਨੂੰ ਸਾਰੇ ਸੁੱਖ ਹਨ ਤੇ ਹਨ। ਇਸ ਤੋਂ ਇਲਾਵਾ ਸੱਚਮੁੱਚ ਕੋਈ ਹੋਰ ਸੁੱਖ ਨਹੀਂ ਕਿਤੋਂ ਮਿਲ ਸਕਦਾ। ਜੇ ਮਿਲਦਾ ਹੈ ਉਹ ਵਕਤੀ ਹੁੰਦਾ, ਟੈਂਪਰੇਰੀ ਹੁੰਦਾ। ਸਦੀਵੀ ਸੁੱਖ ਤਾਂ ਈਸ਼ਵਰ ਦੇ ਚਰਨਾਂ ਵਿੱਚ ਹੀ ਹੈ। ਉਹਦੇ ਅੱਗੇ ਅਸੀਂ ਆਪਣੀ ਹਉਮੈ ਆਪਾ ਸਮਰਪਣ ਕਰ ਦਈਏ ਤਾਂ ਹੀ ਸਾਨੂੰ ਸਾਰੇ ਸੁੱਖ ਮਿਲ ਸਕਦੇ ਹਨ। ਦਾਸ ਦਵਿੰਦਰਜੀਤ ਸਿੰਘ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।